ਜਿਹੜਾ ਜੋ ਨੈਸ਼ਨਲ ਰੋਡ ਸੇਫਟੀ ਮੰਥ ਹੈ ਜੋ 15 ਜਨਵਰੀ ਨੂੰ ਚਾਲੂ ਹੋਇਆ ਸੀ ਔਰ ਅੱਜ ਉਸ ਦਾ ਲਾਸਟ ਡੇ ਹੈਗਾ ਉਸ ਵਿੱਚ ਅਸੀਂ ਪੂਰੇ ਮੰਥ ਦੇ ਵਿੱਚ ਜੋ ਇੱਥੇ ਕੇ ਜੋ ਐਨ ਜੀਓਜ਼ ਹੈਗੇ ਜਿਵੇਂ ਮੁਕਤੀ ਪਰ ਮੁਕਤੀ ਸਰ ਵੈਲਫੇਅਰ ਕਲੱਬ ਹੈਗੇ ਉਹਨਾਂ ਦੇ ਸਹਿਯੋਗ ਨਾਲ ਔਰ ਬਾਕੀ ਕਾਫੀ ਐਨ ਜੀਓਜ਼ ਹੈਗੇ ਉਹਨਾਂ ਦੇ ਸਹਿਯੋਗ ਨਾਲ ਵੱਖ-ਵੱਖ ਪ੍ਰੋਗਰਾਮ ਸਾਡੀ ਟੀਮ ਨੇ ਆਰਗੇਨਾਈਜ਼ ਕਰਵਾਏ ਹੈਗੇ ਅੱਜ ਵੀ ਅਸੀਂ ਇੱਥੇ ਜੋ ਫ੍ਰੀ ਆਈ ਚੈੱਕਅਪ ਦਾ ਕੈਂਪ ਹੈ ਸਿਵਲ ਹਸਪੀਟਲ ਦੇ ਡਾਕਟਰ ਸੈਮਾਨਾ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹਾਂ ਜਿੱਥੇ ਜੋ डाइवर है चेकअप चल रहा है और जो पॉल्यूशन है वो भी निकल का असं फ्री चेक कर रहे हैं और काफ़ी जो जैकेट्स वगैरह वो भी अभी बननी है ये आज ही प्रोग्राम खत्म नहीं होगा ये साइड कंटिन्यूअस जो रोड सेफ्टी अवेयरनेस है लोगों को अपील है जो रोड सेफ्टी के जो रूल रेगुलेशन है जो भी पालन करें मैं डॉक्टर हर्षप्रीत कौर महेंद्र सिविल होस्पिटल मुक्सर आई स्पैशलिस्ट एज आई स्पैशलिस्ट वर्क कर दें तो अज असी اپنی ਆਈ ਟੀਮ ਨਾਲ ਇੱਥੇ ਆਏ ਹੋਏ ਹੈਗੇ ਆ ਆਪਾਂ ਨੈਸ਼ਨਲ ਸੇਫਟੀ ਮੰਥ सेलिब्रेट ਕਰ ਰਹੇ ਹੈਗੇ ਆ ਇਹ 15 ਜਨਵਰੀ ਤੋਂ ਲੈ ਕੇ 14 ਫਰਵਰੀ ਤੱਕ ਮਨਾਇਆ ਜਾਂਦਾ ਹੈਗੇ ਤੇ ਅਸੀਂ ਐਨ ਜੀਓ ਤੇ ਪੰਜਾਬ ਪੁਲਿਸ ਦੇ ਸਹਿਯੋਗ ਨਾਲ ਇਹ ਆਰਗੇਨਾਈਜ਼ ਕੀਤਾ ਹੈਗਾ ਇੱਥੇ ਡਰਾਈਵਰਸ ਦੇ ਜਾਂ ਜੋ ਵੀ ਡਰਾਈਵਿੰਗ ਕਰਦੇ ਹੈਗੇ ਟਰੱਕ ਡਰਾਈਵਰਸ ਹੋਗੇ ਬੱਸ ਡਰਾਈਵਰਸ ਹੋਗੇ ਉਹਨਾਂ ਦੀ ਅੱਜ ਨਿਗ੍ਹਾ ਪਰ ਇੱਥੇ ਟੈਸਟ ਕਰ ਰਹੇ ਆ ਜਿਨ੍ਹਾਂ ਨੂੰ ਜਿਨ੍ਹਾਂ ਦੀ ਇਨਫੈਕਟਿਵ ਵਾਈਜ਼ਾਈਟ ਹੈਗੀ ਹੈ ਵੀਕ ਹੈਗੀ ਹੈ ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਮੁਕਸਰ ਰੈਫਰ ਕਰਕੇ ਉਹਨਾਂ ਦਾ ਪ੍ਰੋਪਰ ਚੈੱਕਅਪ ਉਹਨਾਂ ਨੂੰ ਗਲਾਸੇਸ ਦਾ ਨੰਬਰ ਪ੍ਰਿਸਕ੍ਰਾਈਬ ਕਰਾਂਗੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੀ ਕਿ ਸੜਕ ਨਿਯਮਾਂ ਦੀ ਪਾਲਣਾ ਕਰਨ ਤਾਂ ਕਿ ਸੜਕ ਹਾਦਸਿਆਂ ਤੋਂ ਬਚਿਆ ਜਾ ਸਕੇ ਅੱਜ ਸਰ ਜਿਹੜਾ ਸਰਪ੍ਰੀਖਿ ਸਾਹਮਣੇ ਕੇ ਕੀ ਕਹਿਣਾ ਚਾਹੋਗੇ ਨੀਤੀ 15 ਜਨਵਰੀ ਤੋਂ 14 ਫਰਵਰੀ ਤੱਕ ਹਿੰਦੁਸਤਾਨ ਦੇ ਪੂਰੇ ਕੋਨੇ-ਕੋਨੇ ਵਿੱਚ ਸੜਕ ਸੁਰੱਖਿਆ ਮਹੀਨਾ ਮਨਾਇਆ ਜਾ ਰਿਹਾ ਹੈ ਇਸੇ ਅੰਤਰਗਤ ਸਾਡੇ ਸ਼੍ਰੀ ਮੁਖਸਰ ਸਾਹਿਬ ਵਿਖੇ ਪੰਜਾਬ ਪੁਲਿਸ ਮਿੱਟੀ ਸਰਵਲਪਰ ਕਲੱਬ ਵੱਲੋਂ ਸਾਂਝੇ ਤੌਰ ਤੇ ਇਸ ਮਹੀਨੇ ਦੌਰਾਨ ਲੋਕਾਂ ਨੂੰ ਸੜਕ ਸੁਰੱਖਿਆ ਤੇ ਜਾਣਕਾਰੀ ਦਿੱਤੀ ਗਈ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਾਡੇ ਐਸਐਸਪੀ ਸਾਹਿਬ ਮਾਨਯੋਗ ਸ਼੍ਰੀ ਭਾਗੀ ਰਸਨ ਮੀਨਾ ਜੀ ਦਾ ਜਿਨ੍ਹਾਂ ਨੇ ਇਸ ਹਫ਼ਤੇ ਦੌਰਾਨ ਬਹੁਤ ਸਹਿਯੋਗ ਦਿੱਤਾ ਨਾਲ ਹੀ ਵਿਸ਼ੇਸ਼ ਧੰਨਵਾਦੀ ਆ ਅਸੀਂ ਟ੍ਰੈਫਿਕ ਐਜੂਕੇਸ਼ਨ ਸੈਲ ਅਵੇਅਰਨੈਸ ਟੀਮ ਦਾ ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੇ ਨਾਲ ਰਲ ਕੇ ਉਹ ਜਾਗਰੂਕਤਾ ਗਤੀਵਿਧੀਆਂ ਕੀਤੀਆਂ ਇਸ ਮਹੀਨੇ ਦੌਰਾਨ ਅਸੀਂ 800 ਦੇ ਕਰੀਬ ਜਿਹੜੀਆਂ ਪਸ਼ੂਆਂ ਦੇ ਗਲਾ 'ਚ ਪਾਲਦੀ ਰੇਡੀਅਮ ਬੈਲਟਾਂ ਬਣਵਾਈਆਂ ਅਤੇ ਹੁਣ ਤੱਕ ਅਸੀਂ 35 ਜੈਕਟਾਂ ਜੋ ਹੈਗੇ ਸਾਈਕਲ ਚਾਲਕ ਨੇ ਰਾਤ ਨੂੰ ਲੇਟ ਘਰਾਂ ਨੂੰ ਜਾਂਦੇ ਨੇ ਉਹਨਾਂ ਨੂੰ ਅਸੀਂ ਮੁਫਤ ਵੰਡ ਰਹੇ ਹਾਂ ਸਾਡੇ ਨਾਲ ਇਸ ਮਹੀਨੇ ਦੇ ਦੌਰਾਨ ਸਰਦਾਰ ਗੁਰਜਤ ਸਿੰਘ ਜਟੜਾ ਜੀ ਸਰਦਾਰ ਹਰਮੰਦਰ ਸਿੰਘ ਅਤੇ ਸਾਰੀ ਮੁਕਸਰ ਵੈਲਫੇਅਰ ਕਲੱਬ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ। ਸ਼੍ਰੀ ਮੁਕਸਰ ਸਾਹਿਬ ਦੇ ਵਿੱਚ ਇਹ ਸੜਕ ਸੁਰੱਖਿਆ ਮੀਲਾ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਇਆ ਗਿਆ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਤਨੀਜਾ ਪੈਟਰੋਲ ਪੰਪ ਵਿਖੇ ਇੱਕ ਵਿਸ਼ਾਲ ਅੱਖਾਂ ਦਾ ਚੈੱਕਅਪ ਕੈਂਪ ਸਿਰਫ ਡਰਾਈਵਰ ਭਰਾਵਾਂ ਲਈ ਲਾਇਆ ਹੈ ਕਿ ਇਹਨਾਂ ਦੀ ਅੱਖਾਂ ਦੀ ਨਿਗਾਹ ਚੈੱਕ ਕਰਕੇ ਜੋ-ਜੋ ਕਮੀਆਂ ਹਨ ਐਨਕਾਂ ਦਵਾਈਆਂ ਇਹਨਾਂ ਨੂੰ ਮੁਫਤ ਦਿੱਤੀਆਂ ਜਾਣ। ਅਤੇ ਸਾਡੀਆਂ ਟੀਮਾਂ ਲਗਾਤਾਰ ਅੱਗੇ ਤੋਂ ਇਹੋ ਜਿਹੇ ਉਪਰਾਲੇ ਕਰਦੀਆਂ ਰਹਿਣ ਗਿਆ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਸੜਕੇ ਹਾਸਿਆ ਤੋਂ ਬਚਾਇਆ ਜਾ ਸਕੇ ਸਾਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਜੀ 15 ਜਨਵਰੀ ਤੋਂ ਲੈ ਕੇ 14 ਫਰਵਰੀ ਤੱਕ ਔਰ ਅੱਜ ਇਸ ਕਲੋਜ਼ਿੰਗ ਦੇ ਉੱਤੇ ਅਸੀਂ ਤਨੇਜਾ ਪ੍ਰੋਲ ਪੰਪ ਦੇ ਉੱਪਰ ਡਰਾਈਵਰਾਂ ਦੀਆਂ ਅੱਖਾਂ ਦਾ ਚੈੱਕਅਪ ਕੈਂਪ ਔਰ ਨਾਲ ਉਹਨਾਂ ਨੂੰ ਮੈਡੀਸਨ ਐਨਕ ਇਸ ਤੋਂ ਇਲਾਵਾ ਜਿਵੇਂ ਪ੍ਰੋਡਿਊਸ਼ਨ ਜਿਹੜਾ ਵਹੀਕਲ ਕਰਦੇ ਆ ਉਹਨਾਂ ਦਾ ਚੈੱਕਅਪ ਬਿਲਕੁਲ ਫਰੀ ਦੇ ਵਿੱਚ ਕਰਵਾ ਰਹੇ ਆ ਜੀ ਮੁਕਤੀ ਸਰ ਵੈਲਫੇਅਰ ਕਲੱਬ ਸਾਡੇ ਨਾਲ ਸਹਿਯੋਗ ਕਰ ਰਿਹਾ ਔਰ ਫਰੀ ਮੁਕਸਰ ਸਾਹਿਬ ਦੇ ਵਿੱਚ ਅਸੀਂ ਜਿਵੇਂ ਮਾਘੀ ਮੇਲੇ ਦੇ ਦੌਰਾਨ ਬਹੁਤ ਜਿਹੜੀ ਸੰਗਤ ਜਿਹੜੀ ਆਈ ਸੀ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੂੰ ਬਕਾਇਦਾ ਅਸੀਂ ਇੱਕ ਮੇਲੇ ਦੇ ਵਿੱਚ ਸਟਾਲ ਲਾ ਕੇ ਉੱਥੇ ਲਿਟਰੇਚਰ ਵੰਡਿਆ ਜੀ ਔਰ ਉਹਨਾਂ ਨੂੰ ਇਸ ਲਈ ਪ੍ਰੇਰਿਤ ਕੀਤਾ ਕਿ ਟ੍ਰੈਫਿਕ ਨਿਯਮਾਂ ਨੂੰ ਜੇਕਰ ਅਸੀਂ ਸਮਝਦੇ ਆਂ ਵਰਤਦੇ ਆਂ ਤਾਂ ਜ਼ਿੰਦਗੀ ਬਚਦੀ ਹੈ। ਉਹ ਜ਼ਿੰਦਗੀ ਬਹੁਤ ਕੀਮਤੀ ਹੈ ਜੀ ਔਰ ਜ਼ਿੰਦਗੀ ਤੋਂ ਬਿਨਾ ਕੁਝ ਵੀ ਨਹੀਂਗਾ ਇਸ ਕਰਕੇ ਮੈਂ ਖਾਸ ਕਰਕੇ ਬੱਚਿਆਂ ਨੂੰ ਅਪੀਲ ਕਰੂੰਗਾ ਜਿਹੜੇ ਬੱਚੇ ਹੁਲੜਬਾਜੀ ਕਰਦੇ ਆਂ ਕਾਰਾਂ ਭਜਾਉਂਦੇ ਹੋਏ ਵੀਡੀਓ ਬਣਾਉਂਦੇ ਆਂ ਸਿਰਫ ਇੱਕ ਸਟੇਟਸ ਪਾਉਣ ਵਾਸਤੇ ਵਿਊ ਲੈਣ ਵਾਸਤੇ ਔਰ ਉਹ ਵੀ ਕਈ ਵਾਰੀ ਜਿਹੜੇ ਹੈਗੇ ਆ ਮੌਤ ਦੀ ਗਿਣਤੀ ਵਿੱਚ ਤਬਦੀਲ ਹੋ ਜਾਂਦੇ ਆ ਤੁਸੀਂ ਵੇਖਿਆ ਹੋਣਾ ਪਿਛਲੇ ਕੁਝ ਦਿਨ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਆ ਜਨਮ ਦਿਨ ਤੇ ਚੱਲੇ ਸੀ ਇਹ ਬੱਚੇ ਮਨਾ ਰਹੇ ਸੀ ਜਨਮ ਦਿਨ ਔਰ ਨਾਲ ਵੀਡੀਓ ਮਨਾ ਰਹੇ ਸੀ ਹਲਲ ਬਾਜੀ ਕਰ ਰਹੇ ਸੀ ਐਕਸੀਡੈਂਟ ਹੋ ਗਿਆ ਚਾਰ ਬੱਚਿਆਂ ਦੀ ਮੌਕੇ ਤੇ ਮੌਤ ਹੋਈ ਇੱਕ ਜ਼ਖਮੀ ਹੋਇਆ ਸੋ ਐਸਾ ਬੱਚੇ ਨਾ ਕਰਿਆ ਕਰੋ ਸਾਡੀ ਇਹੀ ਬੇਨਤੀ ਹੈ ਤੁਹਾਨੂੰ